ਮੋਦੀ ਸਰਕਾਰ ਵੱਲੋਂ ਪੰਜਾਬ ਦੇ ਨਾਲ ਆਏ ਦਿਨ ਧੱਕੇ ਕਰਨ ਦੇ ਸਬੰਧ ਵਿੱਚ ਸੀ ਪੀ ਆਈ ਅਤੇ ਐਸ ਕੇ ਐਮ ਵੱਲੋਂ ਨਵੇਂ ਅਪਰਾਧਿਕ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ। ਅੱਜ ਐਸ ਡੀ ਐਮ ਦਫ਼ਤਰ ਜਲਾਲਾਬਾਦ ਦੇ ਸਾਹਮਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਵੀ ਫੂਕਿਆ ਗਿਆ। ਸੀ ਪੀ ਆਈ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਸਥਾਨਕ ਐਸ ਡੀ ਐਮ ਦਫ਼ਤਰ ਜਲਾਲਾਬਾਦ ਸਾਹਮਣੇ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੀ ਅਗਵਾਈ ਸੀ ਪੀ ਆਈ ਦੇ ਜ਼ਿਲ੍ਹਾ ਸਕੱਤਰ ਕਾਮਰੇਡ ਹੰਸਰਾਜ ਗੋਲਡਨ, ਭਾਰਤੀ ਕਿਸਾਨ ਯੂਨੀਅਨ ਧਨੇਰ ਦੇ ਜ਼ਿਲ੍ਹਾ ਆਗੂ ਜੋਗਾ ਸਿੰਘ ਭੋਡੀਪੁਰ, ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਸੁਰਿੰਦਰ ਢੰਡੀਆਂ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਕੁਲਵਿੰਦਰ ਸਿੰਘ ਵੱਲੋਂ ਕੀਤੀ ਗਈ ਅਤੇ ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਮੈਂਬਰ ਸਾਹਿਬਾਨ ਇਸ ਰੋਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਏ। ਬਾਕੀ ਆਓ ਤੁਹਾਨੂੰ ਦਿਖਾਉਣੇ ਆ ਵੀਡੀਓ ਦੀ ਜ਼ਬਾਨੀ।
ਅੱਜ ਜਿਹੜਾ ਤੁਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਧਰਨਾ ਲਗਾਇਆ ਗਿਆ, ਰੋਸ ਮੁਜ਼ਾਹਰਾ ਕੀਤਾ, ਕਿਸ ਮਕਸਦ ਨੂੰ ਲੈ ਕੇ ਕੀਤਾ ਗਿਆ?
ਇਹ ਅੱਜ ਜੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਔਰ ਭਰਾਤਰੀ ਜਥੇਬੰਦੀਆਂ ਤੇ ਪਾਰਟੀਆਂ ਨੇ ਰਲ ਕੇ ਜਿਹੜਾ ਮੋਦੀ ਸਰਕਾਰ ਵੱਲੋਂ ਪਿਛਲੇ ਸੈਸ਼ਨ ਦੇ ਵਿੱਚ ਇੱਕ ਪਾਸੜ ਕਰਕੇ ਜਿਹੜੇ ਤਿੰਨ ਕਾਨੂੰਨ ਜਿਹੜੇ ਪੁਲਿਸ ਨੂੰ ਸਿੱਧੇ ਦੇ ਦਿੱਤੇ, ਉਹ ਅੱਜ ਦੇ ਦਿਨ ਲਾਗੂ ਕੀਤੇ ਜਾ ਰਹੇ ਨੇ। ਔਰ ਪਾਰਟੀਆਂ ਨੇ, ਕਿਸਾਨ ਜਥੇਬੰਦੀਆਂ ਨੇ ਇੱਕ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਪੂਰਾ ਜਿਹੜਾ ਹਫਤਾ ਹੈ, ਉਹ ਮੋਦੀ ਸਰਕਾਰ ਦੇ ਖਿਲਾਫ ਆਵਾਜ਼ ਉਠਾਉਣ ਵਾਸਤੇ, ਜਿਹੜੇ ਉਹ ਕਾਨੂੰਨ ਬਣਾਏ ਨੇ ਉਹਨਾਂ ਦੀ ਕਾਪੀਆਂ ਸਾੜਨ ਵਾਸਤੇ ਔਰ ਮੋਦੀ ਸਰਕਾਰ ਦਾ ਪੁਤਲਾ ਫੂਕਣ ਵਾਸਤੇ ਅਸੀਂ ਐਲਾਨ ਕੀਤਾ। ਉਹਦੀ ਮਤਲਬ ਲੜੀ ਵਜੋਂ ਅੱਜ ਪਹਿਲੇ ਦਿਨ ਸਾਡਾ ਜਲਾਲਾਬਾਦ ਦੇ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਕਿ ਜਿਹੜੇ ਕਾਨੂੰਨ ਨੇ, ਜਿਹੜੇ ਪਾਵਰਾਂ ਥਾਣੇ ਦੇ ਐਸਐਚਓ ਨੂੰ ਤੇ ਐਸਡੀਐਮ ਨੂੰ ਦੇ ਦਿੱਤੀਆਂ ਨੇ, ਉਹ ਚਾਹੇ ਤੇ ਜਿਹੜਾ ਬੰਦਾ ਫੜੇ ਉਹਨੂੰ ਅੱਤਵਾਦੀ ਬਣਾ ਸਕਦਾ ਹੈ, ਉਹਨੂੰ ਚੋਰ ਦੱਸ ਸਕਦਾ ਹੈ। ਮੰਨ ਲਓ ਸਾਰੇ ਦੇ ਸਾਰੇ ਅਧਿਕਾਰ ਖੇਤਰ ਥਾਣੇਦਾਰ ਨੂੰ, ਐਸਡੀਐਮ ਨੂੰ ਦੇ ਦੇਣੇ, ਫਿਰ ਅਦਾਲਤਾਂ ਕਿਸ ਕੰਮ ਵਾਸਤੇ ਨੇ? ਫਿਰ ਕੋਈ ਅਪੀਲ ਦੇ ਦਲੀਲ ਨਹੀਂ। ਇਹ ਸਾਰਾ ਇੱਕ ਪਾਸੜ ਜਿਹੜਾ ਮੋਦੀ ਸਰਕਾਰ ਵੱਲੋਂ ਕੀਤਾ ਗਿਆ ਵੀ ਜਿਹੜੀਆਂ ਜਥੇਬੰਦੀਆਂ ਲੜ ਰਹੀਆਂ ਨੇ, ਜਿਹੜੀਆਂ ਕਿਸਾਨ ਧਿਰਾਂ ਜਾਂ ਲੋਕ ਜਿਹੜੇ ਚੇਤਨ ਨੇ ਲੜ ਰਹੇ ਨੇ ਸਰਕਾਰ ਦੇ ਖਿਲਾਫ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਸਾਰੇ ਕਾਨੂੰਨ ਲਿਆਂਦੇ ਜਾ ਰਹੇ ਨੇ। ਜਿਵੇਂ ਪਿਛਲੇ ਵਾਰੀ ਜਿੰਨੇ ਪੱਤਰਕਾਰ ਨੇ ਜਿਹੜੇ ਲਿਖਦੇ ਨੇ ਲੋਕਾਂ ਦੇ ਹੱਕ ਵਿੱਚ, ਜਿੰਨੇ ਲਿਖਾਰੀ ਨੇ, ਉਹਨਾਂ ਤੇ ਸੀ ਏ ਐਨ ਐਸ ਲਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਇਹ ਨਵਾਂ ਉਹਦੀ ਚਾਲ ਜਿਹੜਾ ਕਾਨੂੰਨ ਪਹਿਲਾਂ ਜਿਵੇਂ ਖੇਤੀ ਕਾਨੂੰਨ ਕਾਲੇ ਲੈ ਕੇ ਆਇਆ ਸੀ, ਉਸੇ ਤਰ੍ਹਾਂ ਹੀ ਇਹ ਕਾਨੂੰਨ ਲਿਆ ਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ। ਇਹ ਕਦੇ ਵੀ ਬਰਦਾਸ਼ਤ ਕਿਸਾਨ ਜਥੇਬੰਦੀਆਂ ਔਰ ਪਾਰਟੀਆਂ ਜਿਹੜੀਆਂ ਨੇ, ਜਿਹੜੇ ਲੋਕਾਂ ਵਿੱਚ ਰਹਿੰਦੀਆਂ ਨੇ, ਉਹ ਨਹੀਂ ਕਰਨਗੀਆਂ।
ਮੇਰਾ ਨਾਮ ਗੁਰਵਿੰਦਰ ਸਿੰਘ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਨਵੇਂ ਤੋਂ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ ਮੋਦੀ ਸਰਕਾਰ, ਜਿਵੇਂ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਸੀ, ਉਸੇ ਤਰ੍ਹਾਂ ਆਰਡੀਨੈਂਸ ਦੇ ਤਹਿਤ ਪਿੱਛੇ ਜੇ ਜਿਹੜੇ ਦਸੰਬਰ ਦੇ ਵਿੱਚ ਪਿਛਲੀ ਪਲਾਨ ਦੇ ਵਿੱਚ ਮੋਦੀ ਸਾਹਿਬ ਨੇ ਕਾਨੂੰਨ ਪਾਸ ਕੀਤੇ ਸੀਗੇ, ਉਹ ਕਾਨੂੰਨਾਂ ਨੂੰ ਅੱਜ ਲਾਗੂ ਕੀਤਾ ਜਾ ਰਿਹਾ, ਜਿਹੜੀਆਂ ਕਿ ਸਾਰੀਆਂ ਹੀ ਪਾਵਰਾਂ ਐਸਐਚਓ ਨੂੰ, ਐਸਡੀਐਮ ਨੂੰ ਦਿੱਤੀਆਂ ਜਾ ਰਹੀਆਂ। ਤੇ ਅਸੀਂ ਤਾਂ ਅੱਗੇ ਪਹਿਲਾਂ ਤੋਂ ਮੰਗ ਕਰਦੇ ਰਹੇ ਕਿ ਜੇ ਕੋਰਟ ਕਾਸ ਵਾਸਤੇ ਨੇ, ਜੇ ਐਸਡੀਐਮ ਨੂੰ, ਐਸਐਚਓ ਨੂੰ ਸਾਰੀਆਂ ਪਾਵਰਾਂ ਦੇ ਦਿੱਤੀਆਂ ਜਾਣਗੀਆਂ ਤੇ ਜਿਹੜੇ ਸਿਆਸੀ ਲੋਕ ਨੇ ਉਹ ਤਾਂ ਅੱਗੇ ਹੀ ਸਾਡੇ ਤੇ ਅਤਿਆਚਾਰ ਕਰਦੇ ਨੇ। ਤੇ ਇਹਦੇ ਵਿੱਚ ਮੇਨ ਮਕਸਦ ਜਿਹੜੀਆਂ ਇਹ ਸਿਆਸੀ ਪਾਰਟੀਆਂ ਨੇ, ਇਹਨਾਂ ਦਾ ਮਕਸਦ ਹੈ ਕਿ ਜਿਹੜੇ ਸੰਘਰਸ਼ ਕਰਦੇ ਲੋਕ ਨੇ ਜਾਂ ਹੱਕ ਮੰਗਦੇ ਲੋਕ ਨੇ, ਉਹਨਾਂ ਦੇ ਸੰਘਰਸ਼ ਨੂੰ ਕੁਚਲਣਾ, ਦਬਲਣਾ, ਦੱਬਣਾ, ਕੁਚਲਣਾ ਤੇ ਨਾਲੇ ਉਹਨਾਂ ਦੇ ਹੱਕ ਮੰਗਦੇ ਲੋਕਾਂ ਨੂੰ ਹੱਕ ਨਾ ਮੰਗਣ ਦੇਣ ਵਾਸਤੇ ਇਹ ਜਿਹੜੇ ਕਾਨੂੰਨ ਲੈ ਕੇ ਆਂਦੇ ਜਾ ਰਹੇ। ਇਹਦਾ ਸਾਰੀਆਂ ਹੀ, ਚਾਹੇ ਸੰਘਰਸ਼ੀ ਲੋਕ ਨੇ ਚਾਹੇ ਕਿਸਾਨ ਜਥੇਬੰਦੀਆਂ ਨੇ, ਸਾਰਿਆਂ ਵਿਰੋਧ ਕਰਦੀਆਂ। ਇਸ ਵਾਸਤੇ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪਿਆ, ਜਿਵੇਂ ਅਸੀਂ ਅੱਗੇ ਕਾਲੇ ਕਾਨੂੰਨਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਜਾਂ ਆਮ ਜਥੇਬੰਦੀਆਂ ਲੜੀਆਂ ਸੀ, ਅਸੀਂ ਇਸ ਵਾਸਤੇ ਸੰਘਰਸ਼ ਕਰਾਂਗੇ, ਜਿੱਥੋਂ ਤੱਕ ਵੀ ਜਾਣਾ ਪਿਆ ਸੰਘਰਸ਼ ਕਰਕੇ ਇਹ ਕਾਨੂੰਨ ਵਾਪਸ ਕਰਾ ਕੇ ਰਵਾਂਗੇ।
ਹਾਂਜੀ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਤੁਸੀਂ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਸੰਗਠਨ ਸਕੱਤਰ ਜਗਸੀਰ ਸਿੰਘ ਕੋਲਾ ਜੀ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਸੰਯੁਕਤ ਮੋਰਚੇ ਵੱਲੋਂ ਜੋ ਸਾਡੇ ਬੁੱਧੀਜੀਵ ਨੇ, ਜਿਹੜੇ ਲੋਕਾਂ ਦੇ ਜਮਹੂਰੀਅਤ ਹੱਕ ਲਈ ਲਿਖਣ ਦੇ ਤੌਰ ਤੇ, ਰਾਈਟਰ ਦੇ ਤੌਰ ਤੇ ਸਾਡੀ ਇੱਕ ਔਰਤ ਅਰੁਣ ਰਤ ਰਾਏ ਜਿਹੜੀ ਜੀ, ਜਿਹਦੇ ਉੱਤੇ ਯੂਪੀਏ ਇਹ ਲਾ ਕੇ ਕੇਸ, ਉਹਦੇ ਤੇ ਇੱਕ ਧਾਰਾ ਲਾ ਕੇ ਉਹਨੂੰ ਜੇਲ੍ਹ ਵਿੱਚ ਧੱਕਣ ਦੀ ਤਿਆਰੀ ਕੀਤੀ ਬੈਠੇ ਨੇ। ਸੋ ਸਾਡੇ ਅਸੀਂ ਉਸ ਚੀਜ਼ ਦੇ ਜਮਹੂਰੀਅਤ ਹੱਕ ਖੋਹਣ ਵਾਲੇ ਲੋਕਾਂ ਦੇ ਹੱਕ ਦੇ ਵਿੱਚ ਲੜਾਈ ਲੜਾਂਗੇ, ਕਿਉਂਕਿ ਜਿਹੜੇ ਜਮਹੂਰੀਅਤ ਹੱਕ ਨੇ ਕਿਸਾਨ ਦੇ, ਮਜ਼ਦੂਰ ਦੇ, ਦੁਕਾਨਦਾਰ ਦੇ, ਕੋਈ ਵੀ ਸਰਕਾਰ ਖੋਹੰਦੀ ਏ ਤੇ ਅਸੀਂ ਉਹਦੇ ਵਾਸਤੇ ਲੜਨ ਲਈ ਤਿਆਰ ਹੁੰਦੇ ਹਾਂ। ਸੋ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਜਿਹੜੇ ਇੱਕ ਵੱਡਾ ਇਹਨਾਂ ਨੇ ਕਸੂਰ ਕਾਨੂੰਨ ਥਾਪਿਆ ਕਿ ਜਿਹੜੇ ਕੋਈ ਵੀ ਬੋਲੇ ਉਹਦੇ ਉੱਤੇ ਕੋਈ ਵੀ ਯੂਪੀਏ ਵਰਗਾ ਕੇਸ ਲਾ ਕੇ ਤੇ ਉਹਨੂੰ ਜੇਲ੍ਹਾਂ ਦੇ ਵਿੱਚ ਟੱਕ ਦਿਓ, ਇਹ ਬਿਲਕੁਲ ਗੈਰ ਕਾਨੂੰਨੀ ਔਰ ਗੈਰ ਢੰਗ ਨਾਲ ਇਹ ਸਾਰਾ ਕਾਨੂੰਨ ਬਣਾਇਆ ਗਿਆ। ਅਸੀਂ ਇਸ ਗੱਲ ਦੀ ਵਿਰੋਧਤਾ ਕਰਦੇ ਹਾਂ ਔਰ ਜਿਹੜਾ ਵੀ ਕੋਈ ਕਿਸੇ ਤਰ੍ਹਾਂ ਦੀ ਸੱਚ ਦੀ ਆਵਾਜ਼ ਬੁਲੰਦ ਕਰਦਾ, ਉਹਨੂੰ ਰੋਕਣ ਵਾਸਤੇ ਕਾਲੇ ਕਾਨੂੰਨ ਬਣਾਉਂਦੇ ਨੇ। ਅਸੀਂ ਉਹ ਕਾਲੇ ਕਾਨੂੰਨਾਂ ਦੀ ਲੜਾਈ ਅੱਗੇ ਵੀ ਲੜੇ ਹਾਂ, ਹੁਣ ਵੀ ਲੜਾਂਗੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਭੈਣ ਦੇ ਉੱਤੇ ਅਤਿਆਚਾਰ ਕਰਨ ਦੀ ਤਿਆਰੀ ਕੀਤੀ ਹੈ, ਕਿਉਂਕਿ ਉਹਨੇ ਬਹੁਤ ਵੱਡੀ ਇੱਕ ਲਿਖਤ ਤੇ ਉਹਨੇ ਕਿਸਾਨਾਂ ਤੇ ਮਜ਼ਦੂਰਾਂ ਦੀ ਤੇ ਮੁਲਾਜ਼ਮਾਂ ਦੀ ਗੱਲ ਕੀਤੀ, ਉਹਨੇ ਬਹੁਤ ਵੱਡੀਆਂ ਰਾਈਟਰ ਦੇ ਤੌਰ ਤੇ ਕਿਤਾਬਾਂ ਲਿਖੀਆਂ ਨੇ ਤੇ ਉਹਦੇ ਉੱਤੇ ਇਹੋ ਜਿਹੇ ਕੇਸ ਬਣਾ ਕੇ ਜਿਹੜੇ ਅੱਗੇ ਸਾਡੇ ਬੁੱਧੀਜੀਵੀ ਇਹਨਾਂ ਨੇ ਬੜੇ ਜੇਲ੍ਹਾਂ ਦੇ ਵਿੱਚ ਟੱਕੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਆਪਣਾ ਆਪਦੇ ਸਰੀਰ ਵੀ ਸੰਭਾਲਣ ਯੋਗ ਨਹੀਂ ਗੇ, ਉਹਨਾਂ ਨੂੰ ਵੀ ਇਹਨਾਂ ਜੇਲ੍ਹਾਂ ਦੇ ਵਿੱਚ ਟੱਕਿਆ। ਇਹ ਸਰਕਾਰ ਇਹੋ ਜਿਹੀ ਜਿਹੜੀਆਂ ਕਾਰਵਾਈਆਂ ਕਰਦੀ ਇਹਦੀ ਲੋਕ ਵਿਰੋਧ ਕਰਨਗੇ, ਲੋਕਾਂ ਦਾ ਵਿਰੋਧ ਇਸ ਗੱਲ ਦਾ। ਜੇਕਰ ਇਹ ਕਾਲੇ ਕਾਨੂੰਨ ਜਾਂ ਇਹੋ ਜਿਹੇ ਕਾਨੂੰਨ ਜਿਹੜੇ ਆਪਦੇ ਵਾਪਸ ਨਹੀਂ ਲੈਂਦੇ ਤੇ ਅਸੀਂ ਲੜਾਈ ਲੜਾਂਗੇ।
ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।